ਅੱਜ ਦਾ ਵਲੌਗ ਮੈਨੂੰ ਲੱਗਾ ਸੀ ਕਿਤੇ ਖਾਲੀ ਹੀ ਰਹਿ ਜਾਣਾ, ਪਰ ਸ਼ਾਮ ਹੁੰਦਿਆਂ ਹੁੰਦਿਆਂ ਵਲੌਗ 'ਚ ਕਈ ਕੁਛ ਐਡ ਹੋ ਗਿਆ ਆਪਣੇ 'ਚ ਅੱਜ। ਤੇ ਜ਼ਰੂਰ ਦੇਖਿਓ ਬਾਈ ਜੀ ਸਾਰੇ ਜਣੇ ਸਮਾਂ ਕੱਢ ਕੇ। ਗੱਡਾ ਹੀ ਹੋ ਗਿਆ, ਤੁਹਾਨੂੰ ਪਤਾ ਹੀ ਆ ਵੀ ਚੜ੍ਹਾਈ ਤੁਹਾਨੂੰ ਮੈਂ ਦੱਸ ਛੱਡਿਆ ਸਿਰੇ ਵਾਲੀ ਆ। ਰੋਡ ਕੇ ਲਿਆਨੇ ਸਾਈਕਲ, ਪਹੁੰਚਦੇ ਆ ਹੌਲੀ ਹੌਲੀ, ਕੋਈ ਚੱਕਰ ਨਹੀਂ, ਪਹੁੰਚ ਜਾਂਗੇ। ਮਹਾਰਾਜ ਸੁੱਖ ਰੱਖੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮਿਲਦੇ ਆ ਯਾਰੋ ਫਿਰ ਸ਼ਾਮ ਨੂੰ ਪਹੁੰਚ ਗਏ। ਹੁਣ ਆਖਰੀ ਵੀਡੀਓ ਹੋ ਸਕਦੀ ਇਹ ਫਿਲਹਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ ਜੀ? ਤੇ ਕੱਲ੍ਹ ਆਪਾਂ ਪਹੁੰਚ ਗਏ ਚੰਡੀਗੜ੍ਹ, ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਚੰਡੀਗੜ੍ਹ ਤੋਂ ਅੱਜ ਦਾ ਸਫ਼ਰ ਆਪਣਾ ਕਾਲੇ ਅੰਬ ਦਾ। ਬਾਟ ਹੈਗੀ ਆ ਸੱਠ ਬਾਹਠ ਕਿਲੋਮੀਟਰ, ਪਰ ਦੇਖਦੇ ਆ ਚੜ੍ਹਾਈਆਂ ਸ਼ੁਰੂ ਹੋ ਜਾਣੀਆਂ ਅੱਜ ਮੇਰੇ ਹਿਸਾਬ ਨਾਲ ਤਾਂ। ਫਿਰ ਕੱਲ੍ਹ ਥੋੜ੍ਹਾ ਜਿਹਾ ਕੰਮ ਖੱਜਲ ਵਾਂਗੂ ਹੀ ਹੋ ਗਿਆ ਮੇਰੇ ਨਾਲ, ਵਧੀਆ ਵੀ ਸੀ ਪਰ ਸਹੀ ਸੀ ਜੋ ਸੀਗਾ ਨਿਬੜਿਆ। ਚੰਡੀਗੜ੍ਹ ਪਹੁੰਚ ਗਿਆ ਮੈਂ ਛੇ ਸੱਤ ਵਜੇ ਤੇ ਰਾਤ ਫਿਰ ਉੱਥੇ ਰਹੇ। ਅੱਜ ਦਾ ਸਫ਼ਰ ਦੇਖਦੇ ਆ, ਮੀਂਹ ਪੈ ਕੇ ਹਟਿਆ ਇੱਥੇ, ਦੇਖਦੇ ਆ ਕੀ ਮਾਹੌਲ ਆ ਹੁਣ ਅੱਗੇ ਦਾ। ਫਿਲਹਾਲ ਤਾਂ ਸਹੀ ਆ, ਧੁੱਪ ਧੁੱਪ ਹੈ ਨਹੀਂ ਏਡੀ ਖਾਸ, ਪਰ ਚੰਡੀਗੜ੍ਹ ਸ਼ਹਿਰ ਤਾਂ ਫਿਰ ਚੰਡੀਗੜ੍ਹ ਹੀ ਆ, ਪਤਾ ਨਹੀਂ ਕਦੋਂ ਰੰਗ ਬਦਲ ਜੇ। ਮਿਲਦੇ ਆ ਬਾਈ ਫਿਰ ਅੱਗੇ, ਹੋਈਏ ਮਾੜੇ ਫਿੱਟ ਫੁੱਟ ਗਰਮ ਗੁਰਮ ਕਰ ਲਈਏ ਸਰੀਰ ਨੂੰ, ਫਿਰ ਦਿੰਦੇ ਆ ਦਰਸ਼ਨ ਤੁਹਾਨੂੰ। ਇਹ ਆ ਚੰਡੀਗੜ੍ਹ ਦੇ ਚੌਂਕ, ਸਾਰਾ ਕੁਝ ਹੀ ਚੰਗਾ ਫਿਲਹਾਲ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਦਰਸ਼ਨ ਪਾਏ ਅੱਜ ਇਸ ਸ਼ਹਿਰ ਦੇ ਵਿੱਚ, ਉਹੀ ਸਾਈਕਲ ਦੇ ਪਾਉਣੇ ਪੈ ਗਏ। ਬਾਕੀ ਜੋ ਮਾਲਕ ਨੂੰ ਮਨਜ਼ੂਰ ਆ, ਕੋਈ ਚੱਕਰ ਨਹੀਂ, ਨੱਪ ਲਾਂਗੇ ਕਿੱਲੀ। ਵਾਹ ਯਾਰ ਕਿਆ ਨਜ਼ਾਰਾ ਸਾਹਮਣੇ ਦਾ, ਰੂਹ ਖੁਸ਼ ਪੂਰੀ ਸਿਰਾ। ਜੁੜੇ ਰਹੋ ਪੇਜ ਦੇ ਨਾਲ ਦਾ Sukh indergarh, follow follow ਕਰਦਿਆ ਕਰੋ, ਮਾੜਾ ਸ਼ੇਅਰ ਸ਼ੁਰੂ ਕਰਦਿਆ ਕਰੋ। ਚੰਡੀਗੜ੍ਹ 'ਚ ਨਿਕਲੋ ਆਪਣਾ ਵਾਹਵਾ ਟਾਈਮ ਲੱਗ ਜਾਣਾ, ਕਿਉਂਕਿ ਮੈਂ ਚੰਡੀਗੜ੍ਹ ਆਇਆ ਨਹੀਂ ਕਦੇ, ਤਾਂ ਇੱਥੇ ਤੁਹਾਨੂੰ ਪਤਾ ਹੀ ਹੈ ਚੰਡੀਗੜ੍ਹ ਦਾ ਹਿਸਾਬ ਕਿਤਾਬ। ਮੇਰੇ ਵਰਗਾ ਬੰਦਾ ਤਾਂ ਊਂ ਉਲਝਾਏ ਇੱਥੇ। ਮਿਲਦੇ ਹੁਣ ਵੱਡੇ ਰੋਡ ਤੇ ਮਿਲਾਂਗੇ ਬਾਈ, ਚੰਡੀਗੜ੍ਹ ਕੱਢ ਕੇ ਸਾਰਾ। ਚੰਡੀਗੜ੍ਹ ਤੋਂ ਪੰਚਕੂਲਾ, ਤੇ ਪੰਚਕੂਲਾ ਤੋਂ ਆਪਾਂ ਘੱਟੋ ਘੱਟ ਵੀ ਬਾਰਾਂ ਤੇਰਾਂ ਕਿਲੋਮੀਟਰ ਅੱਗੇ ਆ ਗਏ ਆ। ਪਹਾੜਾਂ ਨੇ ਆਪਣਾ ਨਿੱਘਾ ਜਿਹਾ ਸਵਾਗਤ ਕੀਤਾ ਹੁਣ।
ਵਧੀਆ ਮਾਹੌਲ ਆ ਬਾਈ ਪੂਰਾ। ਅੱਜ ਗਰਮੀ ਗੁਰਮੀ ਇੱਥੇ ਹੈ ਨਹੀਂ ਇੰਨੀ, ਧੁੱਪ ਹੀ ਆ ਥੋੜ੍ਹੀ ਜਿਹੀ ਹੁਣ ਜ਼ਿਆਦਾ ਹੋਈ ਜਾਂਦੀ। ਆਪਣਾ ਸਫ਼ਰ ਰਹਿ ਗਿਆ ਪੈਂਤੀ ਕਿਲੋਮੀਟਰ ਤੱਕ ਦਾ। ਦਿਖਾਉਣ ਨੂੰ ਬਾਹਲਾ ਕੁਛ ਇਹਨਾਂ ਰਾਹਾਂ ਤੇ ਵੀ ਹੈ ਨਹੀਂ, ਇਕੱਲੇ ਰੋਡ ਆ ਵੱਡੇ ਤੇ ਆਮ ਟ੍ਰੈਫਿਕ ਆ ਬਸ। ਤੇ ਜੇ ਕੋਈ ਚੰਗੀ ਚੀਜ਼ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਦਿਖਾਈਏ ਤੇ ਨਾਲ ਦੇਖੀਏ। ਅੱਜ ਦੋ ਤਿੰਨ ਬੰਦੇ ਮੈਨੂੰ ਫਿਰ ਮਿਲੇ ਤੇ ਜਿਹਨੇ ਵਧੀਆ ਚੱਲ ਪਾਣੀ ਪੂਣੀ ਪਿਆਇਆ, ਧੰਨਵਾਦ ਉਹਨਾਂ ਦਾ ਵੀ ਭਾਈ ਉਹਨਾਂ ਦਾ। ਚਲੋ ਮਿਲਦੇ ਆ ਬਾਈ ਫਿਰ ਅੱਗੇ। ਇਹ ਪਹਾੜ ਆ, ਘੈਂਟ ਕੰਮ ਆ ਪੂਰਾ। ਪੰਜਾਬ ਲੰਘ ਕੇ ਆਪਾਂ ਹੁਣ ਪੰਚਕੂਲੇ ਜ਼ਿਲ੍ਹੇ ਦੇ ਵਿੱਚ ਆ ਗਏ ਆ। ਮਾਹੌਲ ਤੁਸੀਂ ਦੇਖ ਸਕਦੇ ਆ ਪੂਰਾ ਖਰਾ। ਤੇ ਗੱਲਬਾਤ ਇਉਂ ਆ ਬਈ ਹੁਣ ਚੜ੍ਹਾਈਆਂ ਦਾ ਸਫ਼ਰ ਸ਼ੁਰੂ ਹੋ ਗਿਆ ਅਸਲੀ। ਹੁਣ ਪਤਾ ਲੱਗਣਾ ਵੀ ਕੀ ਬਣਦਾ। ਹਲੇ ਤਾਂ ਚੜ੍ਹਾਈਆਂ ਨੋਰਮਲ ਚੜ੍ਹ ਜਾਂਗੇ, ਫਿਰ ਦੇਖਾਂਗੇ ਅੱਗੇ ਜਾ ਕੇ ਕੀ ਬਣਦਾ। ਸਾਈਕਲ ਆਪਣਾ ਚੜ੍ਹ ਜੂਗਾ ਯਾਰ, ਜਮਾ ਫਿੱਟ ਆ ਫਿਲਹਾਲ। ਮੇਰਾ ਬਾਈ ਮੱਲੋ ਮੱਲੀ ਚਿੱਤ ਕਰਿਆ ਆਉਂਦਾ ਪਹਾੜ ਜਿਹੇ ਵੇਖ ਕੇ ਤੇ ਬੱਦਲ ਜਿਹੇ ਦੇਖ ਕੇ ਕੈਮਰਾ ਖੋਲ੍ਹਣ ਨੂੰ। ਫਿਰ ਮੈਨੂੰ ਐਂ ਹੁੰਦਾ ਚੱਲ ਨਾਲ ਬਣਾ ਲਈਏ, ਨਾਲੇ ਬਲੌਗ ਤੇ ਜੁੜ ਜੂ ਇਹ ਚੀਜ਼। ਆਪਣੀ ਵਾਟ ਅੱਜ ਦੀ ਰਹਿ ਗਈ ਮੇਰੇ ਹਿਸਾਬ ਨਾਲ ਸਾਰੀ ਪੱਚੀ ਕਿਲੋਮੀਟਰ ਦੀ। ਅੱਜ ਦਾ ਸਫ਼ਰ ਸੀਗਾ ਆਪਣਾ ਪੈਂਹਠ ਸੱਠ ਕਿਲੋਮੀਟਰ ਦਾ। ਇਹ ਆ ਗਏ ਆਪਾਂ ਹਰਿਆਣੇ ਦੇ ਵਿੱਚ। ਹਰਿਆਣਾ, ਹਰਿਆਣੇ ਦੇ ਬਾਜ਼ਾਰ। ਸ਼ਹਿਰ ਦਾ ਨਾਂ ਮੈਂ ਵੇਖ ਕੇ ਹਟਿਆ ਸੀਗਾ ਮਗਰ, ਪਰ ਭੁੱਲ ਗਿਆ ਮੈਂ। ਚੱਲ ਕੋਈ ਚੱਕਰ ਨਹੀਂ। ਪਰ ਸ਼ਹਿਰ ਦੇ ਵਿੱਚ ਅਗੇ ਗਰਮੀ ਆ, ਜਦੋਂ ਸ਼ਹਿਰ ਦੇ ਵਿੱਚੋਂ ਬਾਹਰ ਆਪਾਂ ਸਫ਼ਰ ਕਰਦੇ ਆ ਫਿਰ ਠੰਡੀ ਹਵਾ ਦੇ ਨਾਲ ਵਧੀਆ ਮਾਹੌਲ ਬਣ ਜਾਂਦਾ। ਇੱਥੇ ਫੇਰ ਉਹੀ ਗੱਡੀਆਂ, ਮੋਟਰਸਾਈਕਲ, ਟਰਾਲੇ, ਵਹੀਕਲਾਂ ਦਾ ਸੇਕ ਮਾਰਦਾ। ਇਹ ਸੋਹਣੀਆਂ ਜਿਹੀਆਂ ਮੈਨੂੰ ਅੜਚਨਾਂ ਪੇਸ਼ ਕਰਦੇ ਆ ਇਹ ਚੀਜ਼ਾਂ ਜਿਹੀਆਂ। ਸੋ ਤਾਂ ਕਰਕੇ ਫਿਰ ਮੈਂ ਸਫ਼ਰ ਹਮੇਸ਼ਾ ਸ਼ਹਿਰ ਤੋਂ ਬਾਹਰ ਦਾ ਕਰਦਾ ਨਾ, ਚਾਹੇ ਮੈਨੂੰ ਪੰਜ ਕਿਲੋਮੀਟਰ ਵੱਧ ਜਾਣਾ ਪੈ ਜੇ। ਇੱਥੇ ਰਾਹੀ ਇੱਕ ਸੀਗਾ, ਉਹ ਕਹਿੰਦੇ ਤੁਹਾਨੂੰ ਕਹਿੰਦੇ ਇੱਥੋਂ ਦੀ ਹੀ ਜਾਣਾ ਪੈਣਾ। ਮੈਂ ਕਿਹਾ ਠੀਕ ਆ ਬਾਈ ਜੀ, ਜਿੱਥੋਂ ਗੂਗਲ ਹੁਣੇ ਕਹਿਣਗੇ ਜਾਣਾ ਹੀ ਪੈਣਾ, ਕਰ ਵੀ ਕੀ ਸਕਦੇ ਆ। ਜੁੜੇ ਰਹੋ ਪੇਜ ਦੇ ਨਾਲ, ਮਿਲਦੇ ਅੱਗੇ ਫਿਰ ਛੇਤੀ। ਇਹ ਆ ਹਰਿਆਣੇ ਦੀਆਂ ਭੇਡਾਂ, ਵੈਰਾਈਟੀ ਆ ਸੇਮ ਹੀ ਆ, ਥੋੜ੍ਹੀਆਂ ਛੋਟੀਆਂ ਪਰ ਇਹ ਵਿੱਚ ਵਿੱਚ ਸਾਰਾ ਵਧੀਆ ਇਹਦੇ ਵਿੱਚ ਵਿੱਚ ਇਹ ਜੇ ਤੇ ਰਾਹ ਤੇ ਹਵਾ ਕਹਿੰਦੀ ਆ ਅੱਜ ਫੇਰ ਮੂਹਰ ਦੀ ਹੋ ਰਹੀ ਆ ਹੁਣ ਥੋੜ੍ਹੀ ਥੋੜ੍ਹੀ, ਪਰ ਆਪਾਂ ਵਾਰਡਨ ਵੜੀ ਬੈਠੇ ਆ ਸਾਰੀ। ਉਹ ਪਹਾੜ ਆ ਨਾ ਜਿਹੜੇ ਉਹ ਫੈਸੀਨੇਟ ਕਰ ਰਹੇ ਬੜਾ ਵੀ ਇੱਧਰ। ਸ਼ਾਮ ਤੱਕ ਮੈਂ ਉਹਨਾਂ ਪਹਾੜਾਂ ਦੇ ਵਿੱਚ ਪਹੁੰਚ ਜੂ ਅੱਜ। ਇੱਧਰਲੇ ਵਿਊ ਘੈਂਟ ਆ ਸਾਰੇ।
ਜਦੋਂ ਇਹ ਜੀ ਚੜ੍ਹਾਈ ਤੋਂ ਬਾਅਦ ਜਦੋਂ ਢਾਲ ਜਿਹੀ ਆਉਂਦੀ ਹੈ ਨਾ, ਉਦੋਂ ਸਾਹ ਜਿਹਾ ਮਿਲਦਾ ਮਾੜਾ ਜਿਹਾ ਵੀ ਹਾਂ ਯਾਰ ਹੁਣ ਕਿਲੋਮੀਟਰ ਸੌਖੀ ਨਿਕਲ ਜੂ। ਇਹ ਫਾਇਦਾ ਰਹਿੰਦਾ ਚੜ੍ਹਾਈਆਂ ਚੜ੍ਹੂਈਆਂ ਚੜ੍ਹਨ ਦਾ। ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਸੈੱਟ ਹੋ? ਇੱਥੇ ਬੈਠੇ ਸੀਗੇ ਹਰਿਆਣੇ ਤੇ ਹੁਣ ਵਾਹਵਾ ਟਾਈਮ ਹੋ ਗਿਆ ਰੈਸਟ ਜੀ ਕੀਤੇ ਨੂੰ। ਮੈਂ ਕਿਹਾ ਚੱਲ ਕੌਫੀ ਕੂਫੀ ਬਣਾ ਕੇ ਪੀ ਲਈਏ, ਨਾਲੇ ਮਾੜਾ ਮੋਟਾ ਬਣਾ ਲਈਏ ਕੁਛ ਪਾਉਣ ਜੋਗਾ। ਕੀ ਖਿਆਲ ਆ? ਇੱਧਰਲੇ ਰਾਹ ਵਧੀਆ, ਸਰੀਰ ਥੱਕਦਾ ਹੀ ਨਹੀਂ ਬਈ, ਘੈਂਟ ਕੰਮ ਆ। ਕੌਫੀ ਕੂਫੀ ਬਣਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਮਾਹੌਲ ਇੱਥੋਂ ਦਾ ਕੀ ਆ ਫਿਰ। ਚੁੱਲ੍ਹਾ ਤੇ ਆਪਣਾ ਗੈਸ ਉਹੀ ਕੁਛ ਸਾਰਾ ਕੁਛ। ਇੱਧਰਲੇ ਲੋਕ ਥੋੜ੍ਹੇ ਰੁੱਖੇ ਜਿਹੇ ਆ, ਬਾਕੀ ਮਗਰਲੇ ਏਰੀਆ ਨਾਲੋਂ ਨਾ ਫਰਕ ਆ ਇਹਨਾਂ ਦਾ ਕੋਈ। ਇਹ ਚੀਜ਼ ਮੈਂ ਥੋੜ੍ਹੀ ਦੇਖੀ ਆ। ਅੱਜ ਮੈਂ ਤੁਰ ਪਿਆ ਹੀ ਟਾਈਮ ਨਾਲ ਹੀ, ਸੱਤ ਕੁ ਵਜੇ ਤੁਰ ਪਏ, ਸੱਤ ਸਾਢੇ ਛੇ ਦੇ ਹਿਸਾਬ ਨਾਲ, ਤਾਂ ਹੀ ਵਾਹਵਾ ਵਾਟ ਨਿਬੜ ਗਈ ਅੱਜ। ਮੈਂ ਕਿਹਾ ਹੁਣ ਰੈਸਟ ਰੁਸਟ ਕਰਕੇ ਫਿਰ ਦੇਖਾਂਗੇ ਅੱਗੇ ਦਾ ਸਫ਼ਰ ਕੀ ਕਹਿੰਦਾ। ਇਹ ਇਹਦਾ ਨਹੀਂ ਇੱਕਦਮ ਹਿਸਾਬ ਜਿਹਾ ਆਉਂਦਾ। ਅੱਜ ਤਾਂ ਕੰਮ ਸੈੱਟ ਆ, ਅੱਜ ਤਾਂ ਚੱਲ ਪਿਆ ਪਹਿਲੀ ਜੀ। ਅੱਜ ਹਵਾ ਹੈ ਨਹੀਂ ਇੱਥੇ, ਇਹ ਚੀਜ਼ ਆਪਾਂ ਨੂੰ ਐਡਵਾਂਟੇਜ ਮਿਲ ਜਾਂਦੀ ਆ। ਕਦੇ ਕਦੇ ਸ਼ਬਦ ਹੀ ਅੜ ਜਾਂਦੇ ਆ, ਹਲੇ ਸਿੱਖ ਜਾਗੇ ਬਈ। ਪਰ ਪੇਜ ਨੂੰ ਕਰ ਦਿਓ ਫੋਲੋ ਫੂਲੋ ਫਿਰ ਨਾਲ ਦੇ ਭੈਣਾਂ ਭਾਈਆਂ ਤੱਕ। ਹੌਲੀ ਹੌਲੀ ਸਿੱਖਦੇ ਆ, ਵੀਡੀਓ ਵੀਡੀਓ ਬਣਾਉਣੀ ਆ ਫਿਰ ਆਉਣ ਵਾਲੇ ਸਮੇਂ 'ਚ ਥੋੜ੍ਹਾ ਚੰਗਾ ਕੰਟੈਂਟ ਤਿਆਰ ਕਰਦੇ ਆ। ਹਲੇ ਹਿਸਾਬ ਜਿਹਾ ਹੌਲੀ ਹੌਲੀ ਆਉਂਦਾ, ਘੱਟ ਆ ਫਿਲਹਾਲ ਤਾਂ। ਹੋਰ ਬਈ ਸਾਰੇ ਠੀਕ ਠਾਕ? ਚਲੋ ਠੀਕ ਆ ਬਈ, ਫਿਰ ਮੈਂ ਬਣਾ ਲਾ। ਕੱਲ੍ਹ ਉਹੀ ਕੰਮ ਨਾ ਹੋ ਜਾਏ ਕਿਤੇ, ਕੱਲ੍ਹ ਵੀ ਕੌਫੀ ਵਾਲ ਲਈ ਸੀ ਮੈਂ, ਮੁੜ ਕੇ ਮੈਨੂੰ ਭਾਂਡੇ ਧੋਣੇ ਪੈਂਦੇ ਭਰਾਵੋ। ਮੈਂ ਵੱਡੇ ਭਾਂਡੇ ਤੋਂ ਵੱਜਦਾ ਵੱਜਦਾ ਨਿੱਤ ਹੀ ਕਿਸੇ ਨਾ ਕਿਸੇ ਪਾਸੇ ਅੜ ਜਾਂਦਾ। ਸੋ ਮੈਨੂੰ ਮੈਂ ਬਣਾ ਕੇ ਕੌਫੀ ਫਿਰ ਤੁਹਾਨੂੰ ਮਿਲਦਾ ਤੇ ਦੇਖਦੇ ਹਾਂ ਕਿਵੇਂ ਦੀ ਬਣਦੀ ਆ।
ਠੀਕ ਆ ਬਾਈ। ਲਓ ਵੀ ਮਿੱਤਰੋ, ਕੌਫੀ ਆਪਣੀ ਤਿਆਰ ਆ ਪੂਰੀ ਅੱਜ, ਕੱਲ੍ਹ ਨਾਲੋਂ ਵੀ ਇੱਕ ਨੰਬਰ ਆ, ਮਿੱਠਾ ਥੋੜ੍ਹਾ ਜਿਹਾ ਘੱਟ ਰਹਿ ਗਿਆ। ਤੇ ਪਹਾੜਾਂ ਦਾ ਮਾਹੌਲ ਉੱਧਰ। ਪਹੁੰਚ ਗਏ ਬਸ ਹੁਣ ਤਾਂ ਲੈ ਲਿਆ ਕੰਮ, ਪਹਾੜਾਂ ਦੇ ਨੇੜੇ ਪਹੁੰਚ ਗਏ ਆ ਤੇ ਰਹਿ ਗਿਆ ਦਸ ਬਾਰਾਂ ਕਿਲੋਮੀਟਰ ਬਾਅਦ। ਮਿਲਦੇ ਆ ਫਿਰ ਸ਼ਾਮ ਨੂੰ ਉੱਥੇ ਜਾ ਕੇ ਹੀ ਮਿਲਾਂਗੇ। ਹੁਣ ਤੁਹਾਨੂੰ ਰਾਹ ਦੇ ਵਿੱਚ ਥੋੜ੍ਹੀ ਵਾਟ ਕੱਢੀ ਜਾਊਗੀ ਅੱਜ, ਜੇ ਕੋਈ ਦੇਖਣ ਵਾਲੀ ਚੀਜ਼ ਤਾਂ ਜ਼ਰੂਰ ਕੈਮਰਾ ਖੋਲ੍ਹਿਆ ਜਾਊ ਉੱਥੇ। ਫਿਰ ਥੋੜ੍ਹੀ ਜਿਹੀ ਚੜ੍ਹਾਈ ਚੜ੍ਹਿਆ ਸੀ ਤੇ ਢਾਲ ਸਿਰੇ ਹੀ ਇਹ ਜਿਹਾ ਸਫ਼ਰ ਮੈਨੂੰ ਮਿਲਦਾ ਨਿੱਤ, ਇਹ ਨਹੀਂ ਮੈਂ ਦੱਬਦਾ ਫੇਰ ਤਾਂ ਚਾਹੇ ਮੈਥੋਂ ਤੁਸੀਂ ਜਿੱਡੀ ਮਰਜ਼ੀ ਜਗ੍ਹਾ ਤੇ ਲੈ ਜਾਓ। ਵਾਹ, ਘੱਟੋ ਘੱਟ ਡੇਢ ਕਿਲੋਮੀਟਰ ਦੀ ਮੈਂ ਉਤਾਰ ਉਤਰ ਗਿਆ ਮੈਂ ਦੋ ਚਾਰ ਪੈਡਲ ਮਾਰਨਾ ਹੀ। ਮਾਹੌਲ ਸਾਰਾ ਇੱਕੋ ਹੀ ਆ ਸਾਰੇ ਪਾਸੇ, ਰੋ- ਰੋਡ ਵੀ ਉਹੀ ਆ ਤੇ ਬਾਹਲਾ ਕੁਛ ਵੱਖਰਾ ਜਿਹਾ ਹੈ ਨਹੀਂ ਇਹਨਾਂ ਰਾਹਾਂ ਦੇ ਉੱਤੇ ਫਿਲਹਾਲ। ਜੋ ਮੈਂ ਚੰਡੀਗੜ੍ਹ ਤੋਂ ਨਿਕਲਦੇ ਸਾਰ ਪੰਚਕੂਲੇ ਵਾਲੇ ਰੋਡ 'ਤੇ ਦੇਖਿਆ, ਉਹੀ ਕੁਛ ਤੁਰਿਆ ਆਉਂਦਾ ਰਿਪੀਟ 'ਤੇ ਹੀ ਇੱਕ ਹਿਸਾਬ ਦਾ। ਐਂ ਲੱਗਦਾ ਜਿਵੇਂ ਉਹੀ ਚੀਜ਼ ਦੇਖੀ ਜਾਂਦੇ ਆ। ਸੁੰਨਸਾਨ ਜਿਹੇ ਇਲਾਕੇ ਜ਼ਿਆਦਾ ਇੱਥੇ ਥੋੜ੍ਹੇ ਜਿਹੇ, ਫਸਲਾਂ ਵੀ ਥੋੜ੍ਹੀਆਂ ਜਿਹੀਆਂ ਹੋਰ ਤਰ੍ਹਾਂ ਦੀਆਂ ਨੇ। ਆਪਣੀ ਵਾਟ ਰਹਿ ਗਈ ਆ ਪੰਦਰਾਂ ਕਿਲੋਮੀਟਰ ਤੇ ਅੱਜ ਦਾ ਸਟੇ ਕਰ ਲਿਆ, ਫਿਰ ਦੇਖਦੇ ਹਾਂ ਕੱਲ੍ਹ ਦਾ ਸਫ਼ਰ ਕੀ ਕਹਿੰਦਾ। ਜੁੜੇ ਰਹੋ ਪੇਜ ਦੇ ਨਾਲ। ਜਿਹੜੀ ਵਿੱਚ ਵਿੱਚ ਛਾਂ ਆ ਜਾਂਦੀ ਹੈ ਨਾ ਕਦੇ ਕਦੇ, ਉਹ ਰੰਗ ਬੰਨ੍ਹ ਦਿੰਦੀ ਆ। ਦਰਖਤ ਹੀ ਚੰਗੇ ਆ ਇਸ ਰਾਹਾਂ ਦੇ ਉੱਤੇ, ਸਫੈਦੇ, ਟਾਹਲੀਆਂ, ਕਿੱਕਰ ਸਾਰਾ ਕੁਛ ਹੀ ਆ। ਨਾਰਾਇਣਗੜ੍ਹ ਤੋਂ ਬਾਈ ਜੀ ਕਾਲੇ ਅੰਬ ਦੇ ਰਾਹ ਪੈ ਚੁੱਕੇ ਹੁਣ ਆਪਾਂ। ਜਿਹੜੇ ਵੀ ਵੀਰ ਭਰਾ ਸਾਈਕਲ ਵਾਲੇ ਕਿਤੇ ਜਾਂ ਮੋਟਰਸਾਈਕਲ ਵਾਲੇ ਆ ਰਹੇ ਨੇ, ਜਿਹੜੇ ਨਵੇਂ ਨੇ, ਇਹਦੇ ਡਾਈਵਰਜਨ ਜਿਹੇ ਬਣੇ ਹੋਏ ਆ, ਇਹਨਾਂ ਰਾਹਾਂ ਤੋਂ ਥੋੜ੍ਹਾ ਜਿਹਾ ਹਿਸਾਬ ਨਾਲ ਚੱਲਿਓ। ਤੇ ਮਗਰ ਬੋਰਡ ਬਾਰਡ ਇਹਨਾਂ ਦੇ ਪੁੱਠੇ ਸਿੱਧੇ ਲਾਏ ਹੋਏ ਆ ਯਾਰ, ਮੈਪ ਮੂਪ ਲਾ ਕੇ ਚੰਗੀ ਤਰ੍ਹਾਂ ਮੇਰਾ ਵੀਰ ਫੇਰ ਹੀ ਆਇਓ। ਯਾਤਰਾ ਵਧੀਆ ਨਿਬੜਦੀ ਇਹਨਾਂ ਰਾਹਾਂ ਦੇ ਉੱਤੇ ਯਾਰ। ਰਾਹ ਸਵੇਰ ਦਾ ਮੈਨੂੰ ਕੋਈ ਮਾੜਾ ਨਹੀਂ ਮਿਲਿਆ, ਐਵੇਂ ਤੁਹਾਨੂੰ ਕਹਾਂ, ਵਧੀਆ ਰਾਹ ਸੀ ਸਾਰੇ, ਘੈਂਟ ਗੱਲਬਾਤ ਸਾਰੇ ਰਾਹਾਂ ਦੇ ਵਿੱਚ। ਆ ਟੁੱਟੇ ਰਾਹ ਨੇ ਥੋੜ੍ਹੇ ਜਿਹੇ, ਆਹ ਵੀ ਸੜਕ ਬਣਦੀ ਕਰਕੇ, ਪਰ ਥੋੜ੍ਹੇ ਜਿਹੇ ਰਾਹ ਪਿੱਛੇ ਆਪਾਂ ਕਿਸੇ ਰਾਹ ਨੂੰ ਮਾੜਾ ਨਹੀਂ ਕਹਿ ਸਕਦੇ। ਮਗਰਲਾ ਸਫ਼ਰ ਮੇਰਾ ਇਹਨਾਂ ਰਾਹਾਂ ਨੇ ਬਹੁਤ ਵਧੀਆ ਕਢਾਇਆ। ਇਹ ਆਪਾਂ ਕਾਲੇ ਅੰਬ ਦੇ ਰਾਹ ਤੇ ਪੈ ਚੁੱਕੇ ਹਾਂ ਹੁਣ। ਇੱਥੋਂ ਰਹਿ ਗਿਆ ਪੰਜ ਖਣੀ ਛੇ ਕਿਲੋਮੀਟਰ ਸਾਰਾ।
ਲਓ ਵੀ ਆਪਾਂ ਕਿਤੇ ਸ਼ਾਹਪੁਰ ਪਹੁੰਚ ਗਏ ਨੇ ਜੀ। ਸ਼ਾਹ ਸ਼ਾਹਪੁਰ ਪਹੁੰਚ ਚੁੱਕੇ ਆ ਹੁਣ, ਸਵੇਰ ਦੇ ਚੱਲੇ ਹੋਏ। ਤੇ ਨਾਰਾਇਣਗੜ੍ਹ ਤੋਂ ਥੋੜੀ ਵਾਟ ਸੀਗਾ ਇਹ, ਰਾਹ ਬਹੁਤ ਵਧੀਆ। ਤੇ ਬਾਈ ਹੁਣੇ ਮਿਲੇ, ਕੀ ਨਾਮ ਬਾਈ ਜੀ ਆਪਣਾ ਜੀ?
ਕਮਲ।
ਕਮਲ ਬਾਈ ਹੁਣਾਂ ਨੇ ਮਿਲਿਆ, ਫੋਟੋਆਂ ਖਿੱਚੀਆਂ ਦੋ ਤਿੰਨ ਫੋਟੋਆਂ ਬਹੁਤ ਵਧੀਆ ਖਿੱਚਦੇ ਆ ਬਾਈ ਤੁਸੀਂ, ਫੋਟੋਗ੍ਰਾਫਰ ਬਹੁਤ ਵਧੀਆ ਨੇ।
ਨਹੀਂ।
ਤੇ ਫੋਟੋਆਂ ਪਾਉਂਦੇ ਆ ਆਪਾਂ ਵਡੇਰੋ ਪੇਜ ਦੇ ਨਾਲ। ਹੈਂ ਬੱਲੇ, ਬੜਾ ਸਾਫ ਆ ਮੌਸਮ, ਸੜਕ ਤੇ ਪੂਰੇ ਸੁੱਕੇ ਨੇ ਦਿਖ ਰਹੇ ਅੱਜ ਤਾਂ। ਤੇ ਮੌਸਮ ਵੀ ਇੱਧਰ ਜਮਾ ਖਰਾ। ਹਿਮਾਚਲ 'ਚ ਐਂਟਰੀ ਹੋ ਚੁੱਕੀ ਆਪਣੀ, ਬਸ ਜਿਹੜੀ ਮੇਨ ਹੁੰਦੀ ਉਹ ਐਂਟਰੀ ਰਹਿ ਗਈ। ਵੈਸੇ ਹਿਮਾਚਲ ਹੀ ਇੱਕ ਹਿਸਾਬ ਦਾ ਵੀ। ਤੁਸੀਂ ਗੱਲਾਂ ਬਾਤਾਂ ਛੱਡ ਕੇ ਵਿਊ ਚੈੱਕ ਕਰੋ ਬਾਈ ਜੀ ਅੱਜ ਦੇ ਵਲੌਗ ਦੇ ਵਿੱਚ ਆਪਣੇ। ਮੁੱਲ ਮੋੜਦੇ ਰਹੇ ਨਵੇਂ ਫੋਨ ਦਾ ਪੂਰਾ। ਲਓ ਵੀ ਮਿੱਤਰੋ, ਕਾਲਾ ਅੰਬ ਮੈਂ ਅੱਜ ਲੰਘੇ ਆ ਤੇ ਮੇਰਾ ਪਲਾਨ ਬਣ ਗਿਆ ਵੀ ਨਾਹਨ ਪਹੁੰਚਿਆ ਜਾਵੇ ਯਾਰ, ਕਿਉਂਕਿ ਹਲੇ ਟਾਈਮ ਹੋਇਆ ਸਿਰਫ ਪੰਜ ਵਜੇ ਦਾ, ਸੱਤ ਅੱਠ ਵਜੇ ਨੂੰ ਮੈਂ ਨਾਹਨ ਪਹੁੰਚ ਜੂੰਗਾ ਜੇ ਪਹੁੰਚਿਆ ਗਿਆ ਤਾਂ, ਨਹੀਂ ਫਿਰ ਮਹਾਰਾਜ ਰਾਖਾ ਇਹਦਾ। ਦੇਖਦੇ ਆ ਕਿੱਥੇ ਸਟੇ ਬਣਦੀ ਆ ਕੁਛ। ਨਾਹਨ ਜਾ ਕੇ ਮਿਲਦੇ ਆ ਬਾਈ ਤੁਹਾਨੂੰ, ਮੈਂ ਪਹੁੰਚ ਗਿਆ ਤਾਂ। ਕਾਲੇ ਅੰਬ ਤੋਂ ਬਾਈ ਜੀ ਨਾਹਨ ਦੀ ਚੜ੍ਹਾਈ ਸਿਰੇ ਵਾਲੀ ਚੜ੍ਹਾਈ ਆ। ਤੇ ਸ਼ੇਰ ਆਪਣਾ ਹੁਣ ਕਹਿੰਦਾ ਵੀ ਬਾਈ ਪੈਡਲ ਪੂਡਲ ਲਿਖਦਾ ਵੱਜਦੇ, ਰੋੜ ਕੇ ਲੈ ਕੇ ਤਾਂ ਲੈ ਜਾ ਕਹਿੰਦਾ। ਹੁਣ ਥੋੜਾ ਜਿਹਾ ਕੰਮ ਰੋੜ ਕੇ ਵਾਲਾ ਹੋਊਗਾ। ਦੂਰ ਦੂਰ ਤੱਕ ਚੜ੍ਹਾਈ ਚੜ੍ਹਾਈ ਹੈ ਇਕੱਲੀ ਇੱਥੇ, ਕੁਛ ਨਹੀਂ। ਦੇਖਦੇ ਆ ਪਹੁੰਚ ਗਏ ਤਾਂ ਨਹੀਂ ਫਿਰ ਰਾਹ 'ਚ ਕਿਤੇ ਇਹ ਜਿਹੀ ਥਾਂ ਲਾ। ਕਾਲੇ ਅੰਬ ਤੋਂ ਬਾਈ ਜੀ ਨਾਹਨ ਦੀ ਚੜ੍ਹਾਈ ਜਮਾਂ ਖੜਮੀ ਚੜ੍ਹਾਈ ਆ। ਤੇ ਨਾਲ ਚੜ੍ਹਾਈ ਕਹਿੰਦੀ ਪਹਿਲਾਂ ਕੇਲੇ ਕੂਲੇ ਖਾ ਲਾ, ਫਿਰ ਦੇਖੀ ਕੀ ਬਣਦਾ। ਜੇ ਚੜ੍ਹੀ ਗਈ ਤਾਂ ਚੜ੍ਹਦੇ, ਫਿਰ ਫਿਰ ਦੇਖਦੇ ਹਾਂ ਕੀ ਬਣਦਾ। ਬਾਹਲੀ ਖੜ੍ਹਵੀਂ ਚੜ੍ਹਾਈ ਯਾਰ ਬਾਹਲੀ, ਦੇਖਦੇ ਹਾਂ ਕੀ ਬਣਦਾ। ਦਸ ਬਾਰਾਂ ਕਿਲੋਮੀਟਰ ਹੈਗਾ ਵੈਸੇ ਤਾਂ, ਟਾਈਮ ਹੋਇਆ ਛੇ ਕੁ ਵਜੇ ਦਾ। ਫਿਰ ਪਹੁੰਚਦੇ ਹਾਂ ਉੱਥੇ ਹੌਲੀ ਹੌਲੀ, ਦੇਖਦੇ ਹਾਂ ਕੀ ਬਣਦਾ। ਬਾਬਿਓ ਨਾਹਨ ਕਹਿੰਦਾ ਵੀ ਐਂ ਨਹੀਂ ਕਹਿੰਦਾ ਸੁੱਖਾ ਤੈਨੂੰ ਜਾਣ ਦਿੰਦੇ ਅੱਜ। ਤੇ ਨਾਹਨ ਦੀ ਚੜ੍ਹਾਈ ਦਾ ਜਮੀ ਜਮੀ ਖੜ੍ਹਵੀਂ ਚੜ੍ਹਾਈ ਆ ਇਹ ਤਾਂ। ਚੜ੍ਹਾਈ ਜਿਹੜੀ ਮੈਂ ਤੁਹਾਨੂੰ ਕੀ ਕਹਾਂ, ਮਨਾਲੀ ਠੀਕ ਆ, ਮਨਾਲੀ ਮਨੂਲੀ ਲੰਘਿਆ ਮੈਂ, ਉਦੋਂ ਵੀ ਸਿਰੇ ਦੀ ਚੜ੍ਹਾਈ। ਤੇ ਹੋਰ ਕਿਹੜੀ ਚੜ੍ਹਾਈ ਤੁਹਾਨੂੰ ਮੈਂ ਦੱਸ ਸਕਦਾ? ਵਾਹਵਾ ਹੀ ਸੀ ਯਾਰ, ਨਾਂ ਤਾਂ ਔਖੇ ਟਾਈਮ ਮੈਨੂੰ ਸਾਰੇ ਭੁੱਲ ਜਾਂਦੇ ਆ, ਨਾ ਤਾਂ ਮੈਨੂੰ ਕਿਸੇ ਪਿੰਡ ਦਾ ਭੁੱਲ ਜਾਂਦਾ ਔਖੇ ਟਾਈਮ। ਉਹ ਸਾਰੀਆਂ ਚੜ੍ਹਾਈਆਂ ਨਾਲੋਂ ਸਿਰੇ ਨਾਹਨ ਦੀ ਚੜ੍ਹਾਈ ਆ। ਤੇ ਨਾਹਨ ਦੀ ਚੜ੍ਹਾਈ ਕਹਿੰਦੀ ਵੀ ਸੁੱਖਿਆ ਐਂ ਨਹੀਂ ਜਾ ਹੋਣਾ। ਤੇ ਫਿਰ ਮੈਂ ਕਿਹਾ ਵੀ ਜਾਣਾ ਤਾਂ ਪੈਣਾ ਹੀ ਆਪਾਂ ਨੂੰ ਹੁਣ।
ਥੋੜ੍ਹਾ ਜਿਹਾ ਸਮਾਨ ਇੱਥੋਂ ਖਾਲੀ ਕਰਕੇ ਫਿਰ ਜਾਵਾਂਗੇ ਨਾਹਨ ਨੂੰ। ਇਹੀ ਹੱਲ ਆ ਮੇਰੇ ਹਿਸਾਬ ਨਾਲ ਹੁਣ ਤਾਂ। ਤੇ ਵਾਟ ਰਹਿ ਗਈ ਆ ਦਸ ਕਿਲੋਮੀਟਰ ਤੇ ਟਾਈਮ ਦੀ, ਤੇ ਸਵਾ ਛੇ ਹੋ ਗਏ ਆ ਤੇ ਸੁੰਨਾ ਏਰੀਆ, ਪਹਿਲੀ ਵਾਰੀ ਸਾਈਕਲ 'ਤੇ ਆਏ ਆ, ਦੇਖਦੇ ਆ ਕੀ ਮਾਹੌਲ ਆ ਹੁਣ। ਥੋੜ੍ਹਾ ਸਮਾਨ ਖਾਲੀ ਕਰਕੇ ਫੇਰ ਸਾਈਕਲ ਤੋਰਾਂਗੇ ਹੁਣ, ਨਹੀਂ ਤਾਂ ਚੜ੍ਹਾਈ ਆਪਣੇ ਸਾਈਕਲ ਦਾ ਮੇਰੇ ਹਿਸਾਬ ਨਾਲ ਮੁਸ਼ਕਲ ਆ। ਬਾਕੀ ਦੇਖਦੇ ਆ। ਛੋਟੀ ਜਿਹੀ ਕੁਰਬਾਨੀ ਦਾ ਆਪਾਂ ਨੂੰ ਇਹੀ ਆ ਵੀ ਆਹ ਸਾਹਿਬ ਜੀ ਹੁਣ ਇੱਥੇ ਛੱਡ ਕੇ ਜਾਣੇ ਪੈਣੇ ਆ, ਕਿਉਂਕਿ ਕੱਪੜੇ ਆਪਣੇ ਕੋਲੇ ਬਹੁਤ ਨੇ, ਕੋਟ ਵੀ ਪਏ ਆ ਦੋ ਮੇਰੇ ਕੋਲੇ ਤੇ ਸ਼ਰਟਾਂ ਛੋਟਾ ਸੁੱਕਣਾ ਨਹੀਂ ਪਈਆਂ ਮੇਰੇ ਕੋਲੇ, ਤਾਂ ਕਰਕੇ ਇਹਦੇ ਨਾਲ ਬੜਾ ਫਰਕ ਨਹੀਂ ਪੈਣਾ ਆਪਾਂ ਨੂੰ। ਫੇਰ ਹੀ ਚੜ੍ਹਾਈ ਚੜ੍ਹਨੀ ਬਾਬੇ ਇਹ, ਨਹੀਂ ਨਾ ਨੇ ਆਪਾਂ ਨੂੰ ਸਫ਼ਰ ਨਹੀਂ ਕਰ ਦੇਣਾ ਅੱਜ। ਜਾਣਾ ਤਾਂ ਸੀਗਾ ਪਹਿਲਾਂ ਆਪਾਂ ਕਾਲੇ ਨਾਲ ਕਾਲੇ ਅੰਬ, ਤੇ ਸਮਾਂ ਪਿਆ ਕਰਕੇ ਫਿਰ ਨਾਂਹ ਨੂੰ ਆ ਗਿਆ, ਤਾਂ ਕਰਕੇ ਹੁਣ ਮੈਨੂੰ ਅੱਧੀ ਵਾਟ ਆ ਗਿਆ ਮੇਰੇ ਹਿਸਾਬ ਨਾਲ। ਮੈਂ ਅਠਾਰਾਂ ਕਿਲੋਮੀਟਰ ਸੀ ਕਾਲੇ ਅੰਬ ਤੋਂ, ਅੱਠ ਨੌ ਕਿਲੋਮੀਟਰ ਮੈਂ ਚੱਲਿਆ, ਜਿਹੜੀ ਬਾਕੀ ਵਾਟ ਆ ਹੁਣ ਮੈਂ ਕੱਢਣੀ ਪੈਣੀ ਆ, ਕੱਢ ਦਾਂਗੇ, ਕੋਈ ਚੱਕਰ ਨਹੀਂ। ਠੀਕ ਆ ਬਾਈ। ਬਾਬੇ ਉਹ ਪਹਿਲਾ ਯਾਦਗਾਰੀ ਸਫ਼ਰ ਸਾਈਕਲ ਦੇ ਉੱਤੇ ਹੇਮਕੁੰਟ ਸਾਹਿਬ ਦਾ, ਤੇ ਨਾਹਨ ਦੀ ਚੜ੍ਹਾਈ ਕਹਿੰਦੀ ਵੀ ਸੁੱਖਿਆ ਨਹੀਂ ਨਹੀਂ ਨਹੀਂ, ਹੁਣ ਸਾਈਕਲ ਰੋੜੇ ਜਾਣਗੇ ਚੜ੍ਹਾਈ ਦੇ ਉੱਤੋਂ ਦੀ, ਕਿਉਂਕਿ ਤੁਰਨਾ ਇਹਦੇ ਵੱਸ ਦਾ ਰੋਗ ਨਹੀਂ, ਮੈਂ ਤਾਂ ਲੈ ਜੂ ਪਰ ਸਾਈਕਲ ਕਹਿੰਦਾ ਨਹੀਂ ਜਾਣਾ ਬਾਈ ਮੈਂ। ਰਹਿ ਗਿਆ ਦਸ ਕਿਲੋਮੀਟਰ ਰਹਿ ਗਿਆ ਨਾਹਨ, ਮਿਲਦੇ ਆ ਫਿਰ ਉੱਥੇ ਬਾਈ ਸਾਰੇ ਜਣੇ, ਉੱਥੇ ਜਾ ਕੇ ਬਣਾਉਂਦੇ ਆ ਵੀਡੀਓ ਵੀਡੀਓ ਹੁਣ ਉੱਥੇ ਜਾ ਕੇ ਬਣੂਗੀ। ਫਿਲਹਾਲ ਤਾਂ ਮੈਨੂੰ ਨਾਹਨ ਦਿਖ ਰਿਹਾ ਇਕੱਲਾ, ਹੋਰ ਕੁਛ ਨਹੀਂ ਦਿਖਦਾ ਬਾਈ ਮੈਨੂੰ। ਮੈਨੂੰ ਆਇਆ ਵੀ ਦਿਨ ਚ ਢਲਣ ਤੋਂ ਪਹਿਲਾਂ ਪਹੁੰਚ ਜਾ ਮੈਂ। ਠੀਕ ਹੈ ਜੀ। ਨਾਹਨ ਦੀ ਇਸ ਚੜ੍ਹਾਈ ਨੇ ਮੇਰੇ ਹਿਸਾਬ ਨਾਲ ਲੱਗਦਾ ਅੱਜ ਸਾਰਾ ਕੁਝ ਕਢਾਊ ਬੈਗ ਚੋਂ, ਇੱਕ ਦੋ ਚੀਜ਼ਾਂ ਕੱਢਤੀਆਂ, ਹੁਣ ਵਾਰੀ ਛੋਲਿਆਂ ਦੀ ਆ, ਪਰ ਛੋਲੇ ਖਾਧੇ ਜਾਣਗੇ, ਸਿੱਟੇ ਨਹੀਂ ਜਾਣਗੇ। ਜਿੰਨਾ ਹੌਲਾ ਕਰ ਸਕਦੇ ਸੀ ਓਨਾ ਕਰ ਛੱਡਿਆ ਭਾਈ ਮੈਂ ਤਾਂ, ਪਰ ਚੜ੍ਹਾਈ ਜਿੰਨੀ ਐ ਨੂੰ ਜਾਂਦੀ ਤੂੰ ਦੁੱਗਣੀ ਫੇਰ ਜਾਂਦੀ, ਜਿੰਨੀ ਮਾੜੀ ਥੱਲੇ ਨੂੰ ਫੇਰ ਦੁੱਗਣੀ ਜਾਂਦੀ ਆ, ਤੇ ਕੰਮ ਸਿਰਾ ਹੀ ਆ। ਪਹੁੰਚ ਜਾਂਗੇ ਅੱਠ ਨੌ ਵਜੇ ਤੱਕ ਪਹੁੰਚ ਜਾਂਗੇ ਮੇਰੇ ਹਿਸਾਬ ਨਾਲ, ਕਿਉਂਕਿ ਛੇ ਕਿਲੋਮੀਟਰ ਮੈਂ ਰੋੜ ਲਿਆ ਤੇ ਮਗਰ ਦੋ ਤਿੰਨ ਕਿਲੋਮੀਟਰ ਬਚਿਆ। ਘੰਟੇ 'ਚ ਮੈਂ ਛੇ ਲੈ ਤੇ ਤਾਂ ਮਤਲਬ ਅੱਧੇ ਘੰਟੇ 'ਚ ਮੈਂ ਤਿੰਨ ਲੈ ਜਾਊਂਗਾ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ। ਨਹੀਂ ਫਿਰ ਦੇਖਦੇ ਹਾਂ ਬਾਈ, ਬਾਕੀ ਹੁਣ ਛੋਲੇ ਛਾਲੇ ਖਾ ਕੇ ਥੋੜ੍ਹੀ ਜਾਨ ਪਾਉਂਦੇ ਸਰੀਰ 'ਚ। ਠੀਕ ਆ ਬਾਈ ਜੀ।